ਕੀ ਨਾਂ ਜੀ?
ਜਰਨੈਲ ਸਿੰਘ।
ਕੀ ਗੱਲ ਹੋਈ ਤੁਹਾਡੇ ਬੇਟੇ ਦੇ ਨਾਲ?
ਸਾਡੇ ਬੇਟੇ ਨਾਲ ਜੀ ਉਹ ਚਾਹ ਮੰਗਣ ਗਿਆ ਵਾ।
ਕਿੱਥੋਂ ਜੀ?
ਇੱਥੋਂ ਬਾਬੇ ਕੋ ਪੁਲ ਤੋਂ, ਪਿੰਡ ਵਾਲੇ ਤੋਂ।
ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ?
ਚਾਹ ਆਂਦੇ ਹਨ, ਮੈਂ ਸੁਣ ਚ ਆਇਆ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰਨ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ ਸੱਟ, ਗੋਡਿਆਂ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਢੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ, ਆਪ ਪਾਉਂਦੇ ਨਹੀਂ ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ।
ਇਹ ਭਾਜੀ ਮਾੜਾ ਜਿਹਾ ਖਾਤਾ ਨੰਬਰ ਦੱਸਣਾ ਜੇ ਕੋਈ ਸੇਵਾ ਕਰਨ ਵਾਲਾ ਹੋਵੇ।
ਜ਼ਿਆਦੀ ਆਹ ਘਟਨਾ ਜਿਹੜੀ ਕੀਤੀ ਹੈ, ਇਹਨੇ ਬਹੁਤ ਮਾੜੀ ਕੀਤੀ ਹੈ। ਇਹਦੇ ਵਿੱਚ ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਪੁਲਿਸ ਨਹੀਂ ਮੇਰੀ ਸੁਣਦੀ, ਨਾ ਕੋਈ ਡਾਕਟਰ ਹੱਥ ਪਾਉਂਦਾ। ਮੇਰੇ ਮਗਰ ਮੇਰੇ ਪਿੰਡ ਦੇ ਆ, ਇਹ ਵਿਚਾਰੇ ਮੇਰੀ ਮਦਦ ਕਰਨ ਡਏ ਉਗਰਾਹੀ ਕਰਕੇ। ਮੈਨੂੰ ਅੰਨ੍ਹੀ ਨੂੰ ਦੀਂਹਦਾ ਵੀ ਕੁਛ ਨਹੀਂ। ਬੀਬੀਆਂ ਵਿਚਾਰੀਆਂ ਮੇਰੇ ਨਾਲ ਤੁਰਦੀਆਂ ਤੇ ਫਿਰ ਮੈਂ ਤੁਰਦੀ ਆ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ ਸੱਟ, ਗੋਡਿਆਂ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਢੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ, ਆਪ ਪਾਉਂਦੇ ਨਹੀਂ ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ, ਉਹ ਕੱਢ ਕੇ ਮਾਰੀ ਆ। ਚਾਹ ਤੋਂ ਹੀ ਵੀ ਚਾਹ ਕਿਉਂ ਮੰਗੀ ਆਣ ਕੇ, ਤੂੰ ਉਗਰਾਹੀ ਦੇਣਾ, ਇੰਨੀ ਗੱਲ ਕਹੀ ਇਹਨੇ ਵੀ ਚਾਹ ਨਹੀਂ ਮੈਂ ਦੇਣੀ ਤੈਨੂੰ, ਉਗਰਾਹੀ ਦੇਣਾ ਤੂੰ ਇੱਥੇ।
ਚਾਹ ਗੁਰਦੁਆਰਾ ਸਾਹਿਬ ਚ ਲੈਣ ਗਏ?
ਹਾਂਜੀ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬਣਿਆ ਵਾ ਬਹੁਤ ਚਿਰ ਦਾ। ਮੱਸਿਆ ਦਾ ਲੰਗਰ ਚੱਲਣ ਡਿਆ। ਪਹਿਲਾਂ ਸਾਡੇ ਪਰਿਵਾਰ ਨੇ ਬਣਵਾਇਆ ਸੀ ਨਾਲ ਹੋ ਕੇ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੱਤਾ ਗਿਆ ਵੀ ਮਰ ਗਏ ਸਾਡੇ ਬੰਦੇ ਵਿੱਚੋਂ, ਇਹਨੂੰ ਬਾਲ ਦਿੱਤਾ ਗਿਆ।
ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਕੁਛ ਨਹੀਂ ਲੱਗਦਾ ਵੀ ਇਹਨੂੰ ਇਨਸਾਫ ਚਾਹੀਦਾ ਮੈਨੂੰ ਬਸ। ਮੇਰੇ ਪੁੱਤ ਦੇ ਉੱਤੇ ਜਿਹੜਾ ਵਾਰਦਾਤ ਹੋਈ ਆ, ਇਹਦਾ ਮੈਨੂੰ ਇਨਸਾਫ ਚਾਹੀਦਾ। ਹਾਂ, ਇਹਨੂੰ ਜਲਦ ਸਖਤ ਤੋਂ ਸਖਤ ਸਜ਼ਾ ਚਾਹੀਦੀ ਆ। ਇਹਨੂੰ ਸਲਾਖਾਂ ਦੇ ਅੰਦਰ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਹਦਾ ਪਰਿਵਾਰ ਚੁੱਕਣਾ ਚਾਹੀਦਾ, ਪੁਲਿਸ ਕੁਛ ਨਹੀਂ ਕਰਦੀ। ਫੇਰ ਹੀ ਉਹ ਪੇਸ਼ ਹੋਊਗਾ, ਉਹ ਪੇਸ਼ ਹੋਣਾ ਚਾਹੀਦਾ ਵਾ।
ਤਾਂ ਉਹਨਾਂ ਨੂੰ ਬਾਅਦ ਵਿੱਚ ਦੇਖਿਆ, ਜਿਹੜਾ ਕਥਿਤ ਦੋਸ਼ੀ ਸੀ, ਉਸ ਨੂੰ ਬਾਅਦ ਵਿੱਚ ਤੁਸੀਂ ਦੇਖਿਆ ਕਿਤੇ?
ਨਹੀਂ, ਅਸੀਂ ਨਹੀਂ ਵੇਖਿਆ।
ਕੀ ਨਾਂ ਜੀ?
ਜਰਨੈਲ ਸਿੰਘ।
ਕੀ ਗੱਲ ਹੋਈ ਤੁਹਾਡੇ ਬੇਟੇ ਦੇ ਨਾਲ?
ਸਾਡੇ ਬੇਟੇ ਨਾਲ ਜੀ ਉਹ ਚਾਹ ਮੰਗਣ ਗਿਆ ਵਾ।
ਕਿੱਥੋਂ ਜੀ?
ਇੱਥੋਂ ਬਾਬੇ ਕੋ ਪੁਲ ਤੋਂ, ਪਿੰਡ ਵਾਲੇ ਤੋਂ।
ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ ਹੋਈ?
ਚਾਹ ਆਂਦੇ ਹਨ, ਮੈਂ ਸੁਣ ਚ ਆਇਆ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰਨ।
ਕੀ ਨਾਂ ਸੀ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ?
ਹਾਂਜੀ।
ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ, ਆ ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ। ਅਸੀਂ ਤੇ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀਆ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮੁਲਾਹਜ਼ਾ ਕਰਾ ਲਓਗੇ, ਨਾ ਨਿਕਲੇ ਤੇ ਆਖਿਓ ਸਮੈਕ।
ਪਿੰਡ ਦੇ ਵਿੱਚ ਉਸ ਦਾ ਆਚਰਣ ਕਿਵੇਂ ਦਾ, ਰਹਿਣਾ ਸਹਿਣਾ ਕਿਵੇਂ ਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕਿਸੇ ਨਾਲ ਉਹਦਾ ਕੂਣ ਬੋਲਣ ਨਹੀਂ, ਪਿੰਡ 'ਚ ਨਹੀਂ ਉਹਨੂੰ ਕੋਈ ਕਮਾਉਂਦਾ, ਸੜਿਆ ਵਾ।
ਕਿੰਨੀ ਕੁ ਸੱਟ ਲੱਗੀ ਬੱਚੇ ਦੇ?
ਬੱਚੇ ਦੇ ਤੇ ਸੱਟਾਂ ਆਹ ਅੰਗ ਵੱਢੇ ਸਾਰੇ, ਆਹ ਚੱਪਣੀ ਗੋਡੇ ਦੀ ਜਿਹੜੀ ਇਹ ਕਈ ਵੱਢੀ ਆ, ਇਹ ਵੀ ਡਾਈ ਆ।
ਕਿੱਥੇ ਤੁਹਾਡਾ ਲੜਕਾ ਹੁਣ ਇਸ ਟਾਈਮ ਕਿੱਥੇ ਹੈ?
ਇਹ ਬੱਬ ਕਾਲੇ।
ਇਲਾਜ ਚੱਲ ਰਿਹਾ?
ਇਲਾਜ ਕੁਛ ਨਹੀਂ ਚੱਲ ਚੁੱਲ ਉਹੋ ਜਿਹਾ ਨਹੀਂ ਰਿਹਾ, ਐਵੇਂ ਪੱਟੀਆਂ ਪੁੱਟੀਆਂ ਹੀ ਉਹਨਾਂ ਨੇ ਉੱਦਾਂ ਹੀ ਵਲੇਟੀਆਂ ਵਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਸਭ ਮਾਇਆ ਹੀ ਚਾਹੁੰਦੇ ਆ।
ਕੀ ਕਾਰਨ ਕੀ ਹੈ? ਕਿੰਨਾ ਟਾਈਮ ਹੋ ਚੁੱਕਾ ਕਿ ਹੁਣ ਤੱਕ ਜਿਹੜਾ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਅੱਜ ਤੀਸਰਾ ਚੌਥਾ ਦਿਨ ਆ।
ਪੁਲਿਸ ਵੱਲੋਂ ਕੋਈ ਰਿਜ਼ਲਟ ਨਹੀਂ ਆਇਆ?
ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ।
ਨਾਂ ਜੀ ਤੁਹਾਡਾ?
ਮੇਰਾ ਨਾਂ ਹਰਜੀਤ ਕੌਰ।
ਕੀ ਕਾਰਨ ਹੋਇਆ ਸਰ?
ਕਾਰਨ ਇਹ ਹੋਇਆ ਕਿ ਪਹਿਲਾਂ ਮੱਸਿਆ ਦਾ ਲੰਗਰ ਲੱਗਾ ਸੀ ਤੇ ਉੱਥੇ ਇਹਨੇ 11 ਕੁ ਵਜੇ ਦਾ ਟਾਈਮ ਆ, ਇਹ ਵਿਚਾਰਾ ਗਿਆ ਪਹਿਲਾਂ ਸੁਬਾਹ ਹੀ ਚਲੇ ਗਿਆ ਤੇ ਮੈਨੂੰ ਕਹਿੰਦਾ, "ਭਰਜਾਈ ਕੀ ਕਰਦੀ?" ਮੈਂ ਕਿਹਾ, "ਕੁਝ ਨਹੀਂ।" ਇਹ ਲੰਘ ਗਿਆ ਮੇਰੇ ਕੋਲੋਂ ਤੇ ਮੈਂ ਆਪਣਾ ਵਾਂਢੇ ਚਲ ਗਈ। ਜਦੋਂ ਮੈਂ ਵਾਂਢੇ ਆਈ, ਮੇਰੇ ਬਾਪੂ ਨੇ ਦੱਸਿਆ ਵੀ ਜੰਗੇ ਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ। ਮੈਂ ਉਦੋਂ ਹੀ ਇੱਧਰ ਨੂੰ ਭੱਜ ਕੇ ਆਈ ਤੇ ਇਹ ਮੇਰੇ ਵੱਲ ਨੂੰ ਜਾਣ ਡਈ ਰੋਂਦੀ ਰੋਂਦੀ। ਇਹ ਜਾ ਕੇ ਮੇਰੇ ਗਲ ਲਾ ਕੇ ਰੋਣ ਲੱਗ ਗਈ ਤੇ ਮੈਂ ਇਹਨੂੰ ਗਲ 'ਚ ਲੈ ਕੇ ਤੇ ਆਪਣੇ ਘਰੇ ਬਿਠਾਇਆ। ਪਹਿਲਾਂ ਪਾਣੀ ਪਿਆਇਆ, ਫਿਰ ਮੈਂ ਇਹਨੂੰ ਫੁਲਕਾ ਛਕਾਇਆ, ਇਹਨੇ ਇੱਕੋ ਹੀ ਫੁਲਕਾ ਖਾਧਾ। ਮੈਂ ਫਟਾਫਟ ਚਾਹ ਬਣਾਈ ਹੈ। ਚਾਹ ਬਣਾ ਕੇ ਤੇ ਅਸੀਂ ਕਿਹਾ ਵੀ ਅਸੀਂ ਵੇਖ ਕੇ ਆਉਣਾ ਵੀ ਕਿੰਨਾ ਕੁ ਖੂਨ ਜੰਗੇ ਦਾ ਵਗਿਆ। ਅਸੀਂ ਉੱਧਰ ਨੂੰ ਚੱਲੀਆਂ ਵਾਂ ਤੇ ਅਜੇ ਉਹ ਅਸੀਂ ਚੱਲੇ ਹੀ ਆ ਤੇ ਉਹ ਇਹਦੀ ਮਾਤਾ ਆਣ ਕੇ ਸਾਡੇ ਨਾਲ ਬੋਲਣ ਲੱਗ ਗਈ। ਕਹਿੰਦੀ ਵੀ ਮੈਨੂੰ ਕਹਿੰਦੀ, "ਤੂੰ ਬਹੁਤ ਜ਼ਿਆਦਾ ਚਬੜ ਚਬੜ ਕਰਦੀ।"
ਧੱਕਾ ਕਰਨ ਦਾ ਵੀ ਬਹੁਤ ਜ਼ਿਆਦਾ ਕਿ
ਇਹਨੂੰ ਖਿੱਚਦੇ ਸੀਗੇ। ਮੈਂ ਕਿਹਾ ਵੀ ਮੇਰੇ ਕੋਲੋਂ ਨਹੀਂ ਕੋਈ ਖੜ ਸਕਦਾ।
ਮੈਨੂੰ ਆਂਦੇ ਘਰ ਨੂੰ ਚੱਲ ਗਏ। ਮੈਂ ਨਹੀਂ ਜਾਣਾ ਘਰ ਨੂੰ, ਜਾ ਆਪਣੇ ਘਰ ਨੂੰ।
ਕਹਿੰਦੇ ਸੀ ਵੀ ਤੂੰ ਸਾਡੇ ਨਾਲ ਫੈਸਲਾ ਕਰ ਲਾ,
ਰੋਜੋ ਮਾਤਾ ਜੀ।
ਹਾਂ,
ਮੇਰੇ ਵੱਲੇ ਵੇਖ। ਉਹਦੀ ਮਾਤਾ ਕਹਿੰਦੀ, ਜਿਹੜੀ ਗੱਲੋਂ ਮੈਨੂੰ ਗੁੱਸਾ ਚੜਿਆ। ਮੈਂ ਕਿਹਾ ਵੀ ਇਹ ਤੇਰਾ ਪੁੱਤ ਵੱਢਿਆ ਹੋਵੇ ਤੇ ਅਸੀਂ ਕਹਿ ਦਾਂਗੇ ਵੀ ਤੁਸੀਂ ਸਾਡੇ ਵੱਲ ਵੇਖੋ, ਤੁਸੀਂ ਮੰਨੋਗੇ? ਤੇ ਉਹਨੇ ਫੋਨ ਜਿਹੜਾ ਆਪਦਾ ਫੋਨ ਲਿਆਈ ਸੀ, ਉਹਨੇ ਉਹ ਚਾਲੂ ਕੀਤਾ, ਉਹਦਾ ਨਿੱਕਾ ਮੁੰਡਾ।
ਕੀ ਲੱਗਦਾ, ਕੀ ਰੰਜਿਸ਼ ਕੀ ਹੈ?
ਰੰਜਿਸ਼ ਕੋਈ ਨਹੀਂ ਆ, ਸਿਰਫ ਲੰਗਰ ਤੋਂ ਹੀ ਸਾਡਾ ਮੁੰਡਾ ਚਾਹ ਤੋਂ ਵੱਢਿਆ ਗਿਆ ਵੀ ਚਾਹ ਕਿਉਂ ਮੰਗੀ ਗੁਰਦੁਆਰੇ ਆਣ ਕੇ, ਇਹਨੇ ਪਤੀਲੇ ਦੇ ਢੱਕਣ ਨੂੰ ਹੱਥ ਲਾਇਆ ਵਾ, ਇਹ ਇਲਜ਼ਾਮ ਲੱਗਾ ਬੱਚੇ ਤੇ।
ਹੁਣ ਗੁਰਦੁਆਰੇ ਕਿਹੜਾ ਇੰਨਾ
ਗੁਰਦੁਆਰਾ ਸਾਹਿਬ 'ਚ ਸੇਵਾ ਕਰਦਾ ਵਾ?
ਨਹੀਂ, ਗਿਆ ਤਾਂ ਸੇਵਾ ਕਰਨੀ ਸੀ ਪਰ ਕਰਨ ਦਿੱਤੀ ਨਹੀਂ ਗਈ।
ਕਿਹਦੇ ਵੱਲੋਂ ਇਹ ਸਾਰੀ ਦੁਰਘਟਨਾ ਹੋਈ ਆ?
ਇਹ ਉਹ ਨਾ ਨਿਹੰਗ ਸਿੰਘ ਆ।
ਨਿਹੰਗ ਸਿੰਘ ਆ।
ਬਾਣਾ ਪਾਇਆ ਹੋਇਆ।
ਹਾਂਜੀ, ਬਾਣਾ ਪਾਇਆ।
ਹਾਂ ਹਾਂ, ਬਾਣਾ ਪਾਇਆ।
ਕੀ ਲੱਗਦਾ ਹੈ ਕਿ ਸਿੱਖੀ ਬਾਣੇ ਦੇ ਵਿੱਚ ਅਜਿਹਾ ਕੰਮ ਕਰਨਾ ਜਿਹੜਾ ਸਹੀ ਹੈ?
ਬਹੁਤ ਮਾੜਾ ਹੋ ਰਿਹਾ। ਉੱਥੋਂ ਇੰਨੀਆਂ ਸ਼ਰਾਬ ਦੀਆਂ ਬੋਤਲਾਂ ਨਿਕਲੀਆਂ।
ਬਹੁਤ ਮਾੜਾ ਕੰਮ ਹੈ।
ਪਹਿਲਾਂ ਗੁਰੂ ਗ੍ਰੰਥ ਸਾਹਿਬ ਸਾੜਿਆ, ਕਹਿਤਾ ਅੱਗ ਲੱਗ ਗਈ। ਵੇਖੋ ਭਾਜੀ, ਹੋਰ ਵੀ ਕੁਝ ਸੜ ਸਕਦਾ, ਉਹ ਨਹੀਂ ਸੜਿਆ। ਆ ਪੰਜਵਾਂ ਛੇਵਾਂ ਹੱਲਾ ਇਹਦਾ ਇਹ ਬੰਦੇ ਨੂੰ ਵੜਦਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਨਾਲੇ ਉਹਦਾ ਇਲਾਜ ਹੋਣਾ ਚਾਹੀਦਾ। ਇਹ ਵੀ ਅੱਖਾਂ ਤੋਂ ਵਿਚਾਰੀ ਉਹੋ ਜਿਹੀ ਆ, ਉਹ ਅਟੈਕ ਦਾ ਮਰੀਜ਼ ਆ, ਘਰ ਬਾਹਰ ਡਿੱਗਾ ਪਿਆ ਵਾ। ਉਹ ਤੁਹਾਡੇ ਸਾਹਮਣੇ, ਅਸੀਂ ਕੋਈ ਝੂਠ ਨਹੀਂ ਮਾਰਨ ਡੇ। ਇਨਸਾਫ ਚਾਹੀਦਾ ਵਾ, ਉਹਦਾ ਇਲਾਜ ਵੀ ਵਧੀਆ ਹੋਣਾ, ਜਿਹੜਾ ਗੋਡਾ ਅੱਡ ਹੋਇਆ ਪਿਆ ਉਹਦਾ ਆਪਰੇਸ਼ਨ ਹੋਣਾ ਚਾਹੀਦਾ, ਉਹ ਗੋਡਾ ਜੋੜਨਾ ਚਾਹੀਦਾ।